ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਮੇਲੇ ਤੇ, ਤੇ ਅੱਜ ਤੁਹਾਨੂੰ ਵਿਖਾਉਂਦੇ ਆ ਮੇਲਾ। ਸਭ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ।
ਤੁਸੀਂ ਪੁਰਾਣੇ ਵਲੌਗ 'ਚ ਦੇਖਿਆ ਸੀ ਵੀ ਮੇਲੇ ਦੀ ਤਿਆਰੀ ਚੱਲ ਰਹੀ। ਹੁਣ ਮੇਲਾ ਲੱਗ ਚੁੱਕਿਆ ਹੈ। ਅਸੀਂ ਥੋੜ੍ਹੇ ਦਿਨ ਲੇਟ ਆਏ ਹਾਂ ਕਿਉਂਕਿ ਰਸ਼ ਬਹੁਤ ਹੁੰਦਾ ਹੈ ਜੀ ਮੇਲੇ ਦੇ ਦਿਨਾਂ ਦੇ ਵਿੱਚ। ਰਸ਼ ਹੁਣ ਵੀ ਬਹੁਤ ਹੈ। 31 ਜਨਵਰੀ ਦਾ ਦਿਨ ਅੱਜ। ਦੇਖ ਸਕਦੇ ਹੋ ਸੜਕ ਫੁੱਲ ਆ, ਮਲੋਟ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮੇਲੇ ਦੇ ਬਿਲਕੁਲ ਨਾਲ SRS cinema, ਜਿੱਥੇ ਪਾਰਕਿੰਗ ਹੈਗੀ ਆ ਜੀ। ਪਾਰਕਿੰਗ 'ਚ ਥੋੜ੍ਹਾ ਸੇਫ ਰਹਿੰਦੀ ਆ ਵਹੀਕਲ ਲਾਉਣਾ, ਇਸ ਕਰਕੇ ਅਸੀਂ ਪਾਰਕਿੰਗ 'ਚ ਵਹੀਕਲ ਲਾ ਰਹੇ ਹਾਂ। SRS cinema, smart ਬਾਜ਼ਾਰ ਵੀ ਹੈਗਾ ਥੱਲੇ ਬੇਸਮੈਂਟ। ਹੋਈ ਪਾਰਕਿੰਗ 'ਚ ਲਾ ਕੇ ਫਿਰ ਆਪਾਂ ਚੱਲਦੇ ਹਾਂ। ਇੱਕ ਤਾਂ ਫਿਲਮ ਇੱਥੇ ਰਿਸ਼ਤੇ ਨਾਤੇ ਲੱਗੀ ਹੋਈ ਆ ਜੀ, ਦੂਜੀ ਹੋਰ ਦੇਖਦੇ ਹਾਂ ਆਪਾਂ। ਪਾਰਕਿੰਗ 'ਚ ਪਾਰਕ ਕਰ ਲਈਏ ਬਾਈਕ। ਹਾਂ, ਮਝੈਲ ਫਿਲਮ ਲੱਗੀ ਹੋਈ ਆ ਜੀ, ਦੇਵ ਖਰੋੜ, ਨਵੀਂ ਆਈ ਹੈ ਲੇਟੈਸਟ। ਮੇਲੇ ਵੱਲ ਵੱਧਦੇ ਹੋਏ ਜੀ ਜਾ ਕੇ ਤੁਹਾਨੂੰ ਦਿਖਾਉਣੇ ਆ। ਕਹਿੰਦੇ ਬੁਰਜ ਖਲੀਫਾ ਲੱਗਿਆ ਐਤਕੀ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀ ਬੁਰਜ ਖਲੀਫਾ ਦਾ ਉਦੋਂ ਸੈੱਟ ਲੱਗ ਰਿਹਾ ਸੀ ਹਜੇ, ਹੁਣ ਲੱਗ ਚੁੱਕਿਆ ਜੀ ਪੂਰਾ। ਹਜੇ ਤੱਕ ਦੇਖਿਆ ਮੈਂ ਵੀ ਨਹੀਂ ਜਾ ਕੇ, ਪਰ ਹੁਣ ਅਸੀਂ ਜਾ ਰਹੇ ਹਾਂ ਤੇ ਦੇਖ ਲਿਓ ਟਿਕਟ ਕਰਾ ਕੇ। ਓਨਾ ਟਾਈਮ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਸ਼ੇਅਰ ਕਰ ਦਿਓ ਹੋਰ ਦੋਸਤਾਂ ਮਿੱਤਰਾਂ ਨਾਲ ਜਿਹੜੇ ਮੇਲੇ 'ਚ ਨਹੀਂ ਪਹੁੰਚ ਸਕੇ। ਬਸ ਇੱਥੋਂ ਸਿਨੇਮੇ ਦੇ ਅੰਦਰ ਖੜ੍ਹ ਕੇ ਮੇਲਾ ਦਿਖਣ ਲੱਗ ਜਾਂਦਾ ਹੈ। ਚੰਡੋਲਾਂ ਵਗੈਰਾ ਲੱਗੀਆਂ, ਝੂਲੇ ਬਾਹਰ। ਵੈਸੇ ਬਾਜ਼ਾਰ 'ਚ ਬਹੁਤ ਰਸ਼ ਹੈਗਾ, ਟ੍ਰੈਫਿਕ ਬਹੁਤ ਆ। ਟੀ-ਸ਼ਰਟਾਂ ਪ੍ਰਿੰਟ ਕਰ ਰਿਹਾ, ਕੱਪੜਿਆਂ ਦੀਆਂ ਸੇਲਾਂ ਲੱਗੀਆਂ ਜੀ, ਖਿਡੌਣੇ ਬੱਚਿਆਂ ਦੇ, ਲੱਛਿਆਂ ਵਾਲਾ ਭਾਈ ਫਿਰਦਾ ਜੀ, ਲੱਛੇ। ਹੁਣ ਸਾਹਮਣੇ ਮੇਲਾ ਇੱਥੋਂ ਦਿਖਣਾ ਸ਼ੁਰੂ ਹੋ ਜਾਊਗਾ ਜੀ, ਬਸ 1-2 ਸੈਕਿੰਡ ਦੀ ਦੂਰੀ ਤੇ। ਦੁਕਾਨਾਂ ਵਾਲਿਆਂ ਨੂੰ ਥਾਂ ਨਹੀਂ ਮਿਲਦੀ ਇਸ ਟਾਈਮ 'ਤੇ ਵਹੀਕਲ ਪਾਰਕ ਕਰਨ ਨੂੰ ਜਾਂ ਦੁਕਾਨਾਂ ਲਾਉਣ ਵਾਸਤੇ, ਰੇਹੜੀਆਂ ਲਾਉਣ ਵਾਸਤੇ ਫੁੱਲ ਹੁੰਦੀਆਂ। ਮਸ਼ਹੂਰ ਪਾਥੀ ਹੈ ਜੀ ਇਹ, ਸਿਰਫ ਮਾਘੀ ਦੇ ਮੇਲੇ 'ਚ ਮੁਕਤਸਰ ਹੀ ਮਿਲੇਗੀ ਤੁਹਾਨੂੰ, ਹੋਰ ਸ਼ਾਇਦ ਆਸੇ-ਪਾਸੇ ਪੰਜਾਬ 'ਚ ਨਹੀਂ ਮਿਲੂਗੀ ਕਿਤੇ। ਇੱਥੇ ਹੀ ਬਹੁਤ ਮਸ਼ਹੂਰ ਹੈ ਜੀ, ਹਰ ਸਾਲ ਮੇਲੇ 'ਤੇ ਹੀ ਹੁੰਦੀ ਹੈ ਜੀ। ਲਓ, ਮੇਲੇ ਦੇ ਸਾਹਮਣੇ ਪਹੁੰਚ ਚੁੱਕੇ ਆਪਾਂ। ਹੁਣ ਟਿਕਟ ਕਾਊਂਟਰ ਵੱਲ ਜਾਂਦੇ ਹਾਂ ਅਤੇ ਫਿਰ ਤੁਹਾਨੂੰ ਦਿਖਾਉਣੇ ਆ ਵਿਊ ਸਾਰਾ ਬੁਰਜ ਖਲੀਫਾ ਅਤੇ ਹੋਰ ਜੋ ਫੋਰਨ ਵਾਲਾ ਜੋ ਵੀ ਲੱਗਿਆ ਹੋਇਆ ਅੰਦਰ ਸੈੱਟ ਸਾਰਾ। ਬਾਹਰੋਂ ਦੇਖ ਸਕਦੇ ਹੋ ਤੁਸੀਂ London tower ਤੇ ਬੁਰਜ ਖਲੀਫਾ। ਟਿਕਟ ਕਾਊਂਟਰ, 30 ਰੁਪਏ ਟਿਕਟ ਹੈ ਜੀ। ਹੁਣ ਆਪਾਂ ਲੈ ਲਈ ਹੈ ਟਿਕਟ ਤੇ ਹੁਣ ਅੰਦਰ ਜਾਣਾ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਅੰਦਰ ਜਾ ਰਹੇ ਹਾਂ ਆਪਾਂ। ਐਕਸਾਈਟਮੈਂਟ ਬਹੁਤ ਆ ਜੀ, ਤੁਹਾਨੂੰ ਵੀ ਹੋਊਗੀ ਬੁਰਜ ਖਲੀਫਾ ਵੇਖਣ ਦੀ। ਜਿਹੜੇ ਆਪਣੇ ਸੱਜਣ ਦੇਖ ਗਿਆ ਮੇਲਾ ਉਹ ਤਾਂ ਚਲੋ ਠੀਕ ਹੈ, ਬਾਕੀ ਜਿਨ੍ਹਾਂ ਨੇ ਨਹੀਂ ਦੇਖਿਆ ਜਾਂ ਦੂਰ ਦੁਰਾਡੇ ਰਹਿੰਦੇ ਆ, ਉਹਨਾਂ ਵਾਸਤੇ ਇੱਕ ਵੀਡੀਓ ਆਪਣੀ ਜਰੀਆ ਬਣੂਗੀ। ਮੇਲਾ ਦੇਖ ਸਕਦੇ ਆ ਜਮਾਂ ਲਾਈਵ ਤੁਹਾਡੇ ਸਾਹਮਣੇ। ਆਓ ਜੀ, ਸੈੱਟ ਦੇਖ ਸਕਦੇ ਹੋ ਪੂਰਾ ਤੁਸੀਂ, London ਦਾ tower ਹੈ ਜੀ, ਬੁਰਜ ਖਲੀਫਾ ਜੀ। ਲੋਕ ਫੋਟੋਆਂ ਕਰ ਰਹੇ ਉੱਥੇ।
ਇਹ ਮੇਰੇ ਖਿਆਲ ਮੇਲੇ ਦੀ ਐਂਟਰੀ ਸੈੱਟ ਫੋਟੋਆਂ ਦਾ ਬਹੁਤ ਵੱਡਾ ਪ੍ਰਦਰਸ਼ਨ ਬਣ ਗਿਆ। London ਬ੍ਰਿਜ 'ਤੇ ਪਹੁੰਚ ਚੁੱਕੇ ਹਾਂ ਜੀ। ਦੇਖੋ ਜੀ, ਬਾਕੀ ਇਹ ਨਜ਼ਾਰਾ ਰਾਤ ਨੂੰ ਦੇਖਿਆ ਜਾਵੇ ਤਾਂ ਹੋਰ ਵੀ ਸੋਹਣਾ ਹੁੰਦਾ, ਲਾਈਟਾਂ ਲੱਗੀਆਂ ਬਹੁਤ ਸੋਹਣਾ ਲੱਗਦਾ। ਦਿਨੇ ਹਜੇ ਓਨਾ ਸੋਹਣਾ ਨਹੀਂ ਲੱਗਦਾ ਜਿੰਨਾ ਰਾਤ ਨੂੰ ਲੱਗਦਾ। ਬਸ ਥੋੜ੍ਹਾ ਅੱਗੇ ਜਾ ਕੇ ਹੁਣ ਖੱਬੇ ਵਾਲੇ ਪਾਸੇ ਨੂੰ ਬਿਲਕੁਲ ਮੇਲਾ ਅੰਦਰੋਂ ਦਿਖਣਾ ਸ਼ੁਰੂ ਹੋ ਜਾਊਗਾ, ਚੰਡੋਲਾ ਵਗੈਰਾ। ਲਓ ਜੀ, ਦੇਖੋ ਜੀ, ਮੇਲਾ ਤੁਹਾਡੇ ਸਾਹਮਣੇ ਆ ਜੀ, ਚੰਡੋਲਾਂ ਲੱਗੀਆਂ ਨੇ ਦੋ। ਇਸ ਬਿਲਕੁਲ ਐਂਟਰ ਹੁੰਦਿਆਂ ਹੀ ਸੱਜੇ ਪਾਸੇ ਹੈਗਾ ਜੀ ਫਿਸ਼ ਵਾਲਾ ਸ਼ੋਅ, ਮੱਛੀਆਂ ਵਾਲਾ ਸ਼ੋਅ। ਉਹ ਆਪਣੀ ਵੀਡੀਓ 'ਚ ਆਪਾਂ ਪਹਿਲਾਂ ਵੀ ਦੇਖਿਆ ਸੀ, ਮੱਛੀਆਂ ਨਹੀਂ ਲੱਗੀਆਂ ਸੀ। ਆਹ ਦੇਖ ਲਓ ਜੀ, ਦੁਕਾਨਾਂ ਵਿੱਚੋਂ ਬੰਦ ਪਈਆਂ ਨੇ ਕੁਛ। ਜਿੰਨਾ ਬਾਹਰ ਸੀਗਾ ਰਸ਼, ਮੇਲੇ 'ਚ ਰੌਣਕ ਸੀ, ਓਨੀ ਮੇਲੇ ਦੇ ਅੰਦਰ ਰੌਣਕ ਹੈ ਨਹੀਂ ਜੀ। ਬਾਹਰ ਬਾਜ਼ਾਰ ਦੇ ਵਿੱਚ ਜ਼ਿਆਦਾ ਰੌਣਕ ਸੀ। ਪਤਾ ਨਹੀਂ ਅੱਜ ਛੁੱਟੀ ਵਾਲਾ ਦਿਨ ਨਹੀਂ ਹੈਗਾ, ਛੁੱਟੀ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ ਸ਼ਾਇਦ ਸੰਡੇ ਨੂੰ ਜ਼ਿਆਦਾ ਹੋਊਗਾ ਕੱਲ੍ਹ ਨੂੰ। ਕੁਛ ਝੂਲੇ ਖਾਲੀ ਪਏ ਆ ਜੀ, ਕੁਛ ਚੱਲ ਰਿਹਾ। ਮੈਂ ਮੌਤ ਦੇ ਖੂਹ ਵੀ ਐਤਕੀ ਦੋ ਲੱਗੇ ਆ ਜੀ ਮੇਲੇ 'ਚ। ਸਕੂਲ ਵਾਲੇ ਬੱਚੇ, ਫੈਮਿਲੀ ਬਹੁਤ ਮੇਲਾ ਦੇਖਣ ਆਏ ਹੋਏ ਆ। ਸਰਕਸ ਲੱਗੀ ਆ ਸਾਹਮਣੇ ਮੌਤ ਦੇ ਖੂਹ 'ਚ, ਇੱਕ ਬਾਈਕ ਸਾਹਮਣੇ ਆ ਕੇ ਖੜ੍ਹੀ ਆ ਜੀ। ਇਹ ਮੌਤ ਦੇ ਖੂਹ 'ਚ ਬਾਈਕ ਚਲਾਉਣ ਵਾਲੀ ਬਾਈਕ ਆ ਜੀ, ਡੇਂਜਰਸ ਬਾਈਕ। ਭੂਤ ਬੰਗਲਾ ਦੇਖ ਲਓ ਸਾਹਮਣੇ ਤੁਹਾਡੇ। ਇਹਦੇ ਵਿੱਚ ਵੀ ਕੋਈ ਦਲੇਰ ਬੰਦਾ ਕਹਿੰਦਾ ਜਾਂਦਾ ਏ। ਇਹ ਮੌਤ ਦਾ ਖੂਹ ਹੈ ਦੂਜਾ, ਇਹ ਤੁਹਾਨੂੰ ਪਹਿਲਾਂ ਦੇਖਿਆ ਸੀ। ਇਹ ਦੂਜੀ ਚੰਡੋਲ ਲੱਗੀ ਆ, ਦੂਜੀ ਕਿਸ਼ਤੀ ਆ ਗਈ ਜੀ। ਸਾਹਮਣੇ ਮਸਾਲਾ ਟਵਿਸਟਰ ਅਤੇ ਹੋਰ ਖਾਣ ਵਾਲੀਆਂ ਆਈਟਮਾਂ ਲੱਗੀਆਂ ਹੋਈਆਂ। ਇਹ ਸਲੋ ਮੋਸ਼ਨ 'ਚ ਕਿਸ਼ਤੀ ਚੱਲ ਰਹੀ ਹੈ ਜੀ। ਸਲੋ ਮੋਸ਼ਨ ਰਿਕਾਰਡ ਕੀਤਾ ਥੋੜ੍ਹਾ ਜਿਹਾ। ਤੁਸੀਂ ਮੇਲੇ ਦਾ ਆਨੰਦ ਲਓ ਜੀ। ਆਹ ਲਓ ਜੀ, ਆ ਕਹਿੰਦੇ ਪਤਾ ਨਹੀਂ ਇਹਦਾ ਨਾਂ ਤਾਂ ਨਹੀਂ ਕਹਿੰਦੇ ਕੀ ਝੂਲੇ ਨੂੰ ਕਹਿੰਦੇ ਆ, ਪਰ ਇਹ ਹੈ ਬੜਾ ਖਤਰਨਾਕ। ਉੱਪਰ ਜਾ ਕੇ ਬੰਦਾ ਕਹਿੰਦੇ ਮੂਧਾ ਹੋ ਜਾਂਦਾ ਜਮਾਂ। ਇਹਨਾਂ ਦੇ ਉੱਪਰਲੀ ਪਾਕਟ ਦੇ ਵਿੱਚ ਕੋਈ ਜੇਬ 'ਚ ਰੱਖਿਆ ਹੁੰਦਾ ਕਮੀਜ਼ ਦੇ ਸਮਾਨ ਥੱਲੇ ਡਿੱਗ ਪੈਂਦਾ ਉੱਤੋਂ। ਤੇ ਜਿਹਨੇ ਵੀ ਬਹਿਣਾ ਹੈਗਾ ਆਪਦਾ ਬਚਾ ਕੇ ਬੈਠਿਓ। ਲਓ ਜੀ, ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਵੀ ਘੁੱਟ ਕੇ ਹੱਥ ਪਾਏ ਹੋਏ ਆ ਨਹੀਂ ਬੈਠਣ ਵਾਲਿਆਂ ਨੇ ਉੱਤੇ ਕਿ ਭਾਵੇਂ ਉਹਨਾਂ ਨੇ ਫੁੱਲ ਮਤਲਬ ਪ੍ਰੋਟੈਕਸ਼ਨ ਹੈਗੀ ਆ, ਡਿੱਗ ਨਹੀਂ ਸਕਦਾ ਕੋਈ, ਪਰ ਫਿਰ ਵੀ ਡਰ ਤਾਂ ਡਰ ਹੀ ਹੁੰਦਾ ਹੈ। ਮੈਨੂੰ ਤਾਂ ਦੂਰੋਂ ਵੇਖ ਕੇ ਡਰ ਲੱਗ ਰਿਹਾ, ਬਾਕੀ ਤੁਸੀਂ ਆ ਕੇ ਕਦੇ ਟਰਾਈ ਕਰਕੇ ਵੇਖਿਓ ਬਹਿ ਕੇ ਕਿਵੇਂ ਲੱਗਦਾ ਤੁਹਾਨੂੰ। ਬਸ ਸਪੀਡ ਵੱਧ ਗਈ ਹੁਣ, ਥੋੜ੍ਹਾ ਜਿਹਾ ਤੇਜ਼ ਚੱਲਣ ਲੱਗ ਗਿਆ ਪਹਿਲਾਂ ਨਾਲੋਂ।
ਇਹ ਤਾਂ ਜੋ ਉੱਤੇ ਉੱਤੇ ਬੈਠੇ ਆ ਉਹਨਾਂ ਨੂੰ ਪਤਾ ਲੱਗੇਗਾ ਜਾਂ ਉੱਤੇ ਬਹਿ ਕੇ ਪਤਾ ਲੱਗੂਗਾ ਵੀ ਕੀ ਬਣਦਾ ਏ। ਹੁਣ ਆਪਾਂ ਖਾ ਰਹੇ ਹਾਂ ਜੀ ਪੀਜ਼ਾ, ਥੋੜ੍ਹੀ ਭੁੱਖ ਲੱਗੀ ਸੀ। ਇਹ ਚੀਜ਼ ਪੀਜ਼ਾ ਕਰਵਾਇਆ ਜੀ। ਇਹ ਛੋਟੀ ਜਿਹੀ ਸ਼ੋਪ ਲੱਗੀ ਹੈ ਜੀ ਪੀਜ਼ੇ ਦੀ। ਆ ਫਿਰ ਸਾਡੇ ਕੋਚ ਸਾਹਿਬ ਰਿੰਗ ਪਾਉਣ ਲੱਗ ਗਏ ਜੀ, ਕਹਿੰਦੇ ਰਿੰਗ ਪਾਉਣੇ ਆ, ਇਨਾਮ ਜਿੱਤ ਕੇ ਲੈ ਜਾਣਾ ਘਰੇ ਆ, ਪੈਸੇ ਬਹੁਤ ਖਰਚ ਲਏ ਅੰਦਰ। ਹੁਣ ਕਹਿੰਦੇ ਜੀ ਰਿੰਗ ਇਹਨਾਂ ਨੇ 10 ਸਿੱਟਿਆ, 10 ਦੇ ਵਿੱਚੋਂ ਦਸੇ ਹੀ ਬਾਹਰ ਸਿੱਟੇ, ਇੱਕ ਵੀ ਨਹੀਂ ਪਾਇਆ ਗਾ। ਉਹਨਾਂ ਨੇ ਸਮਾਨ ਬਾਹਲਾ ਥੱਲੇ ਸਿੱਟਤਾ ਆ, ਆਪਦਾ ਰਿੰਗ ਘੱਟ ਪਾਏ ਆ। ਇਹ ਆ ਲਈ ਥੋੜ੍ਹੀ ਜਿਹੀ ਕਸਰ ਬਚ ਗਈ। ਇਹ ਪਹਿਲਾਂ ਸਾਰੀਆਂ ਆਈਟਮਾਂ ਮੇਲੇ ਦੇ ਅੰਦਰ ਹੁੰਦੀਆਂ ਸੀ, ਹੁਣ ਇਹ ਮੇਲੇ ਦੇ ਬਾਹਰ ਲੱਗੀਆਂ, ਬਿਨਾਂ ਟਿਕਟ ਤੋਂ ਵੀ ਇਹ ਬਾਹਰ ਤੁਸੀਂ ਟਰਾਈ ਕਰ ਸਕਦੇ ਆ। ਪਹਿਲਾਂ ਟਿਕਟ ਮੇਲੇ ਦੇ ਅੰਦਰ ਹੁੰਦੀਆਂ ਸੀ ਇਹ ਚੀਜ਼ਾਂ। ਲਓ ਜੀ, ਕੋਚ ਸਾਹਿਬ ਫੇਰ ਫੇਲ, ਰਿੰਗ ਖਤਮ, ਬਸ ਥੋੜ੍ਹੇ ਰਹਿ ਗਏ ਇੱਕ ਦੋ ਇਹਨਾਂ ਕੋਲੇ। ਹੁਣ ਕੋਚ ਸਾਹਿਬ ਫੇਰ ਲੱਭ ਰਿਹਾ ਵੀ ਕਿੱਥੇ ਰਿੰਗ ਪਾਉਣਾ ਹੈ, ਉਂਗਲਾਂ ਕਰ ਕਰਕੇ। ਆ ਲਈ ਇੱਕ ਹੋਰ ਫੇਲ, ਇੱਕ ਟਰਾਈ ਹੁਣ ਉੱਧਰ ਆਊਗੀ। ਅੱਛਾ, ਕੋਈ ਰਿੰਗ ਹੀ ਥੱਲੇ ਸਿੱਟਦਾ ਨਾ, ਇਹ ਫੇਲ, ਕਿਸੇ ਦੇ ਵੀ ਨਹੀਂ ਡਿੱਗਿਆ। ਲਓ ਜੀ, ਆਪਾਂ ਬਾਹਰ ਆ ਚੁੱਕੇ ਹਾਂ ਫਿਰ ਬਾਜ਼ਾਰ ਦੇ ਵਿੱਚ। ਦੇਖ ਲਓ ਜੀ, ਟੈਡੀ ਬੀਅਰ ਮਿਲ ਰਿਹਾ ਜੀ। ਮੇਲਾ ਕਹਿੰਦੇ ਫੁੱਲ ਹੈ ਜੀ, ਭੰਬੀਰੀਆਂ ਵਾਲੇ ਤੁਰੇ ਫਿਰਦੇ ਆ ਜੀ। ਵੇਖੋ ਜੀ, ਲੇਡੀਜ਼ ਪਰਸ ਵਗੈਰਾ, ਖਿਡੌਣੇ ਬੱਚਿਆਂ ਦੇ, ਭਾਂਡੇ, ਕੱਪ, ਲੱਕੜ ਦਾ ਸਮਾਨ, ਫਲਾਵਰ, ਬਹੁਤ ਕੁਝ ਦੇਖ ਸਕਦੇ ਹੋ ਜੀ, ਕੰਚ ਦਾ ਸਮਾਨ ਹੈਗਾ ਹੈ।